ਵਾਹਿਗੁਰੂ ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਭਾਈ ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਭਾਈ ਕਥਾ ਦੇ ਧੰਨ ਧੰਨ ਭਗਤ ਕਬੀਰ ਸਾਹਿਬ ਜੀ ਗੌੜੀ ਰਾਗ ਦੇ ਵਿੱਚ ਸ਼ਬਦ ਚੱਲ ਰਹੇ ਹਨ। ਭਗਤ ਜੀ ਦੇ ਸੱਤਵੇਂ ਸ਼ਬਦ ਆਰੰਭ ਹੁੰਦੇ ਹਨ ਤਿੰਨ ਸੌ ਚੌਵੀ ਅੰਗ ਤੇ। ਇਹ ਸ਼ਬਦ ਸੁਭਾਇਮਾਨ ਹਨ। ਗੌੜੀ ਰਾਗ ਵਿੱਚ ਭਗਤ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਗੌੜੀ ਕਬੀਰ ਜੀ, ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਅਹੁਰੇ ਪੰਡਤ ਬਾਹਮਨ ਕਬ ਤੇ ਹੋਏ, ਬਾਹਮਨ ਕਹਿ ਕੈ ਜਨਮ ਮਤ ਖੋਏ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ, ਆਈ ਆਪਣੀ ਬਾਣੀ ਦੇ ਵਿੱਚ ਇਹ ਸ਼ਬਦ ਉਚਾਰਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਗਤ ਜੀ ਉਪਦੇਸ਼ ਬਖਸ਼ਦੇ ਹਨ। ਉੱਥੇ ਇੱਕ ਬ੍ਰਾਹਮਣ ਦੇ ਨਾਲ ਚਰਚਾ ਕਰਦੇ ਹੋਏ ਸ਼ਬਦ ਉਚਾਰਨ ਕਰਦੇ ਹਨ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਭਗਤ ਜੀ ਕਹਿੰਦੇ, ਹੇ ਬ੍ਰਾਹਮਣ, ਹੇ ਪੰਡਤ ਜੀ, ਕਹਿੰਦੇ ਮਾਂ ਦੇ ਗਰਭਵਾਸ ਦੇ ਵਿੱਚ ਕਹਿੰਦੇ ਜੀਵ ਦੀ ਕੋਈ ਜਾਤ ਬਰਾਦਰੀ ਨਹੀਂ ਹੁੰਦੀ। ਜਿਸ ਵੇਲੇ ਜੀਵ ਪੈਦਾ ਹੁੰਦਾ, ਉਸ ਤੋਂ ਪਹਿਲਾਂ ਉਹਦੀ ਕੋਈ ਜਾਤ ਬਰਾਦਰੀ ਨਹੀਂ ਹੁੰਦੀ। ਭਗਤ ਜੀ ਇੱਥੇ ਖੰਡਨ ਕਰਦੇ ਹਨ ਕਬੀਰ ਸਾਹਿਬ ਜੀ, ਜਿੰਨਾ ਚਿਰ ਕਹਿੰਦੇ ਮਾਂ ਦੇ ਗਰਭ ਵਿੱਚ ਤੇਰਾ ਵਾਸ ਸੀ, ਉੱਥੇ ਤੇਰਾ ਰਹਿਣਾ ਸੀ, ਕਹਿੰਦੇ ਉੱਥੇ ਤੇਰੀ ਕੋਈ ਜਾਤ ਬਰਾਦਰੀ ਕੁੱਲ ਨਹੀਂ ਸੀ। ਗਰਭਵਾਸ ਮੈਂ ਕੁੱਲ ਨਹੀਂ ਜਾਤੀ, ਇਹ ਜਾਤ ਤੋਂ ਬਰਾਦਰੀ ਤੋਂ ਕੁੱਲ ਤੋਂ ਤੇਰੀ ਪਛਾਣ ਨਹੀਂ ਸੀ, ਇੱਕੋ ਪਰਮਾਤਮਾ ਦੀ ਤੂੰ ਅੰਸ਼ ਸੀ। ਬ੍ਰਹਮ ਬਿੰਦ ਤੇ ਸਭ ਉਤਪਾਤੀ, ਕਿਉਂ ਤੂੰ ਬ੍ਰਹਮ ਦੀ ਬਿੰਦ ਚੋਂ ਪੈਦਾ ਹੋਇਆ, ਬ੍ਰਹਮ ਪਰਮੇਸ਼ਰ।
ਤੇਰੀ ਉਤਪੰਨ ਜਿਹੜੀ ਤੂੰ ਸੰਸਾਰ ਵਿੱਚ ਪੈਦਾ ਹੋਇਆ, ਸ੍ਰਿਸ਼ਟੀ ਵਿੱਚ ਉਤਪਾਤੀ ਹੋਈ ਹੈ ਸ੍ਰਿਸ਼ਟੀ ਵਿੱਚ। ਭਗਤ ਕਬੀਰ ਸਾਹਿਬ ਜੀ ਕਹਿੰਦੇ ਉਹ ਬ੍ਰਹਮ ਅਕਾਲ ਪੁਰਖ ਦੇ ਹੁਕਮ ਨਾਲ ਹੋਈ ਹੈ। ਉਹ ਬ੍ਰਹਮ ਦੀ ਬਿੰਦ ਤੋਂ ਤੂੰ ਪੈਦਾ ਹੋਇਆ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਤੇਰੀ ਕੋਈ ਜਾਤ ਪਾਤ ਬਰਾਦਰੀ ਕਿਵੇਂ ਹੋ ਸਕਦੀ ਹੈ? ਕਾਹੇ ਰੇ ਪੰਡਤ ਬਾਹਮਣ ਕਬ ਤੇ ਹੋਏ। ਰਹਾਉ ਦੀ ਪੰਕਤੀ ਦੇ ਵਿੱਚ ਭਗਤ ਜੀ ਕੇਂਦਰੀ ਭਾਵ ਦਰਸਾ ਰਹੇ ਹਨ। ਕਹਿੰਦੇ ਪੰਡਤ ਜੀ ਫਿਰ ਬਾਹਮਣ ਕਦੋਂ ਤੇ ਹੋ ਗਏ? ਕਾਹੇ ਰੇ ਪੰਡਤ ਬਾਹਮਣ ਕਬ ਤੇ ਹੋਏ? ਕਹਿੰਦੇ ਕਿਸ ਸਮੇਂ ਤੋਂ ਤੁਸੀਂ ਬਾਹਮਣ ਹੋ? ਬਾਹਮਣ ਕਹਿ ਕਹਿ ਜਨਮ ਮਤ ਖੋਏ। ਕਹਿੰਦੇ ਬਾਹਮਣ ਬਾਹਮਣ ਕਹਿ ਕੇ ਕਿ ਅਸੀਂ ਪੰਡਤ ਹਾਂ, ਬ੍ਰਾਹਮਣ ਹਾਂ, ਤੁਸੀਂ ਆਪਣਾ ਜਨਮ ਗਵਾਈ ਜਾ ਰਹੇ ਹੋ। ਤੁਸੀਂ ਬਾਹਮਣ ਬਾਹਮਣ ਦੇ ਵਿੱਚ ਕਹਿ ਕੇ ਹੰਕਾਰ ਕਰੀ ਜਾ ਰਹੇ ਹੋ। ਬਾਹਮਣ ਕਹਿ ਕੇ ਜਨਮ ਮਤ ਖੋਏ। ਭਗਤ ਜੀ ਕਹਿੰਦੇ ਭਾਈ ਇਹ ਜਨਮ ਨੂੰ ਐਵੇਂ ਨਾ ਗਵਾ। ਕਹਿੰਦੇ ਐਵੇਂ ਕੁੱਲ ਦਾ ਹੰਕਾਰ ਕਰੀ ਜਾਂਦਾ ਕਿ ਮੈਂ ਬ੍ਰਾਹਮਣ ਆ, ਉੱਚੀ ਕੁੱਲ ਦਾ ਹਾਂ। ਇਹ ਕਹਿ ਕੇ ਕਿ ਤੂੰ ਜਨਮ ਨਾ ਗਵਾ, ਮਤ ਨਾ ਖੋਈ ਜਾ, ਜਨਮ ਨਾ ਗਵਾਈ ਜਾ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ ਜੀ, ਜੋ ਤੋ ਬ੍ਰਾਹਮਣ ਬਾਹਮਣੀ ਜਾਇਆ ਤੋ ਆਨ ਬਾੜ ਕਾਹੇ ਨੀ ਆਇਆ। ਭਗਤ ਜੀ ਫਿਰ ਪਿਆਰੇ ਉਦਾਹਰਨ ਲੈਂਦੇ ਹਨ ਕਬੀਰ ਸਾਹਿਬ ਜੀ। ਕਹਿੰਦੇ ਜੇ ਤੂੰ ਬਾਹਮਣੀ ਦਾ ਜਾਇਆ ਹੈ, ਪੁੱਤਰ ਹੈ, ਜੇ ਤੂੰ ਬਾਹਮਣ ਬਾਹਮਣੀ ਦਾ ਜਾਇਆ ਹੈ, ਤੂੰ ਆਨ ਬਾਟ ਕਾਹੇ ਨਹੀਂ ਆਇਆ, ਤੇਰਾ ਰਸਤਾ ਅਲੱਗ ਕਿਉਂ ਨਹੀਂ ਸੀ ਫਿਰ? ਦੇਖੋ ਉਦਾਹਰਨ ਲੈ ਰਹੇ ਹਨ ਭਗਤ ਜੀ। ਕਹਿੰਦੇ ਉਸ ਰਸਤੇ ਹੀ ਅਸੀਂ ਪੈਦਾ ਹੋਏ ਹਾਂ, ਸ਼ੂਦ ਜਾਤ ਵਾਲੇ, ਨੀਵੀਂ ਜਾਤ ਵਾਲੇ, ਉਸੇ ਗਰਭ ਦੇ ਵਿੱਚ ਤੂੰ ਪਲਿਆ ਹੈ, ਉਸੇ ਰਸਤੇ ਤੋਂ ਤੇਰਾ ਵਾਸ ਹੋਇਆ, ਤੂੰ ਪੈਦਾ ਹੋਇਆ। ਕੋਈ ਅਲੱਗ ਬ੍ਰਾਹਮਣ ਬ੍ਰਾਹਮਣੀ ਦਾ ਕੋਈ ਰਸਤਾ ਅਲੱਗ ਨਹੀਂ ਹੈ। ਕਬੀਰ ਸਾਹਿਬ ਜੀ ਦੱਸ ਰਹੇ ਹਨ। ਵੀਰ ਜੀ ਕਹਿੰਦੇ ਬਾਹਮਣ ਬਾਹਮਣੀ, ਜੇ ਤੂੰ ਬਾਹਮਣ ਬਾਹਮਣੀ ਦਾ ਬੇਟਾ ਹੈ, ਜਾਇਆ ਹੈ, ਤੋ ਤੇਰਾ ਰਸਤਾ ਫਿਰ ਅਲੱਗ ਹੋਣਾ ਚਾਹੀਦਾ। ਤੁਮ ਕਤ ਬਾਹਮਣ ਹਮ ਕਤ ਸੂਦ। ਫਿਰ ਤੂੰ ਬ੍ਰਾਹਮਣ ਬਣ ਗਿਆ, ਪੈਦਾ ਇੱਕੋ ਮਾਂ ਦੇ ਮਾਤਾ ਦੇ ਪੇਟ ਚੋਂ ਪੈਦਾ ਹੋਏ ਆ। ਤੇ ਕਹਿੰਦੇ ਫਿਰ ਤੂੰ ਬਾਹਮਣ ਬਣ ਗਿਆ, ਅਸੀਂ ਸ਼ੂਦ ਬਣ ਗਏ। ਤੁਮ ਕਤ ਬਾਹਮਣ ਹਮ ਕਤ ਸੂਦ। ਪੀਰ ਸਾਹਿਬ ਜੀ ਕਹਿੰਦੇ ਇਹ ਬਾਹਮਣ, ਫਿਰ ਤੂੰ ਬਾਹਮਣ ਕਿਸ ਤਰ੍ਹਾਂ ਬਣ ਗਿਆ? ਕਹਿੰਦੇ ਤੂੰ ਬਾਹਮਣ ਬਣ ਗਿਆ ਤੇ ਮੈਂ ਅਸੀਂ ਸ਼ੂਦ ਬਣ ਗਏ। ਕਹਿੰਦੇ ਕਿਸ ਤਰ੍ਹਾਂ ਹੋ ਸਕਦਾ ਹੈ? ਹਮ ਕਤ ਲੋਹ ਤੁਮ ਕਤ ਦੂਧ।
ਭਗਤ ਜੀ ਕਹਿੰਦੇ ਸਾਡਾ ਸਰੀਰ ਤਾਂ ਲਹੂ ਦਾ ਹੈ, ਲਹੂ ਦਾ। ਮੈਂ ਭਗਤ ਜੀ ਕਹਿੰਦੇ ਸਾਡਾ ਸਰੀਰ ਹੈ, ਤੇਰਾ ਤੁਹਾਡਾ ਸਰੀਰ ਕਿਵੇਂ ਦੁੱਧ ਦਾ ਹੋ ਸਕਦਾ? ਵੀਰ ਸਾਹਿਬ ਜੀ ਬਾਹਮਣ ਨੂੰ ਕਹਿ ਰਹੇ ਨੇ, ਕਹਿੰਦੇ ਹਮ ਕਤ ਲੋਹੂ ਤੁਮ ਕਤ ਦੂਧ। ਕਹਿੰਦੇ ਸਾਡੇ ਸਰੀਰ ਵਿੱਚ ਤਾਂ ਲਹੂ ਚੱਲਦਾ, ਪਰ ਤੁਹਾਡੇ ਤੁਮ ਕਤ ਦੂਧ, ਕਹਿੰਦੇ ਤੁਹਾਡੇ ਵਿੱਚ ਕਿਉਂ ਦੁੱਧ ਫਿਰ ਹੈ? ਤੁਸੀਂ ਤੁਹਾਡੇ ਵਿੱਚ ਵੀ ਤਾਂ ਲਹੂ ਹੀ ਹੈ, ਲਹੂ ਹੀ ਚੱਲਦਾ, ਕੋਈ ਦੁੱਧ ਥੋੜਾ ਚੱਲਦਾ। ਸਾਡੇ ਸਰੀਰ ਵਿੱਚ ਉਹੀ ਲਹੂ ਚੱਲਦਾ ਜਿਹਦੇ ਲਹੂ ਦੇ ਨਾਲ ਇਹ ਸਰੀਰ ਤੁਰਿਆ ਫਿਰਦਾ, ਜਦੋਂ ਖੜਦਾ ਤੇ ਸਰੀਰ ਖੜ ਜਾਂਦਾ। ਨਾੜਾਂ ਦੇ ਵਿੱਚ ਲਹੂ ਚੱਲਦਾ ਨਾ, ਨਾੜੀਆਂ ਚ, ਇੰਦਰੀਆਂ 'ਚ ਲਹੂ ਚੱਲਦਾ, ਜਿੰਨਾ ਚਿਰ ਓਨਾ ਚਿਰ ਹੀ ਪਿਆਰਿਓ ਸਾਡਾ ਸਰੀਰ ਤੁਰਿਆ ਫਿਰਦਾ। ਜਦੋਂ ਕਿਸੇ ਨਸ ਦੇ ਵਿੱਚ ਲਹੂ ਦੀ ਰਫ਼ਤਾਰ ਘਟਦੀ ਹੈ ਤਾਂ ਦੇਖੋ ਆਪਣਾ ਸਰੀਰ ਦਾ ਅੰਗ ਜਿਹੜਾ ਖੜ ਜਾਂਦਾ, ਉਹ ਰਫ਼ਤਾਰ ਹੀ ਘਟਦੀ ਹੈ। ਜਿਸ ਵੇਲੇ ਸਾਡਾ ਕੋਈ ਅੰਗ ਖੜਦਾ ਹੈ ਨਾ, ਦਰਦ ਹੋਣੀ ਸ਼ੁਰੂ ਹੁੰਦੀ ਹੈ, ਉਹ ਨਾੜ ਦਬ ਜਾਂਦੀ ਹੈ, ਲਹੂ ਦੀ ਰਫ਼ਤਾਰ ਘਟ ਜਾਂਦੀ ਹੈ ਤਾਂ ਦਰਦ ਹੁੰਦੀ ਹੈ, ਉਹ ਸਰੀਰ ਦਾ ਅੰਗ ਖੜ ਜਾਂਦਾ। ਕਹਿੰਦੇ ਲਹੂ ਹੀ ਤੇਰੇ ਸਰੀਰ ਵਿੱਚ ਹੈ, ਲਹੂ ਹੀ ਸਾਡੇ 'ਚ, ਤੈਨੂੰ ਕਿਉਂ ਜਾਪਦਾ ਕਿ ਅਸੀਂ ਦੁੱਧ ਦੇ ਹਾਂ? ਕਹਿੰਦੇ ਇੱਕੋ ਜਿਹਾ ਸਰੀਰ ਹੈ। ਕਹੋ ਕਬੀਰ ਸੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਅਖੀਰਲੀ ਪੰਕਤੀ ਵਿੱਚ ਭਗਤ ਜੀ ਜਵਾਬ ਦੇ ਰਹੇ ਹਨ। ਕਹਿੰਦੇ ਮੈਂ ਕਬੀਰ ਇਹਨਾਂ ਕਰਦੇ ਹਾਂ, ਕਹਿੰਦੇ ਜੋ ਬ੍ਰਹਮ ਵਿਚਾਰੇ, ਇਹ ਕਹਿੰਦੇ ਜਿਹੜਾ ਬ੍ਰਹਮ ਦੀ ਵਿਚਾਰ ਰੱਖਦਾ, ਜਿਹੜਾ ਮਨੁੱਖ, ਜਿਹੜਾ ਪ੍ਰਾਨੀ, ਭਗਤ ਜੀ ਕਹਿੰਦੇ ਉਹ ਬ੍ਰਹਮ ਦੇ ਵਿੱਚ ਵਿਲੀਨ ਹੈ। ਕਹਿੰਦੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ, ਕਹਿੰਦੇ ਉਹਨੂੰ ਅਸੀਂ ਬ੍ਰਾਹਮਣ ਸਮਝਦੇ ਹਾਂ, ਸਰੀਰ ਨੂੰ ਅਸੀਂ ਬ੍ਰਾਹਮਣ ਸਮਝਦੇ ਨਹੀਂ। ਕਬੀਰ ਸਾਹਿਬ ਜੀ ਕਹਿੰਦੇ ਸਰੀਰ ਤਾਂ ਸਾਰਿਆਂ ਦਾ ਇੱਕੋ ਮਾਂ ਤੋਂ ਪੈਦਾ ਹੁੰਦਾ ਹੈ ਤੇ ਇੱਕੋ ਖੂਨ ਦੇ ਨਾਲ ਸਰੀਰ ਚੱਲਦਾ ਹੈ, ਇਹਦੇ ਵਿੱਚ ਕੋਈ ਫਰਕ ਨਹੀਂ ਹੈ ਤੁਹਾਡੇ ਸਾਡੇ ਸਰੀਰ ਵਿੱਚ। ਤੁਸੀਂ ਬ੍ਰਾਹਮਣ ਖਵਾਈ ਜਾਂਦੇ ਹੋ, ਸਾਨੂੰ ਸ਼ੂਦਰ ਕਹੀ ਜਾਂਦੇ ਹੋ। ਕਹਿੰਦੇ ਕੋਈ ਫਰਕ ਨਹੀਂ ਹੈ। ਕਹਿੰਦੇ ਅਸੀਂ ਤਾਂ ਇਹ ਸਮਝਦੇ ਹਾਂ, ਕਬੀਰ ਸਾਹਿਬ ਜੀ ਕਹਿੰਦੇ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਭਗਤ ਜੀ ਕਹਿੰਦੇ ਜੋ ਬ੍ਰਹਮ ਦੀ ਵਿਚਾਰ ਨੂੰ ਸਮਝਦਾ ਹੈ, ਉਸ ਵਿਚਾਰ ਨੂੰ ਮੰਨਦਾ, ਉਹ ਵਿਚਾਰ ਹਿਰਦੇ ਵਿੱਚ ਧਾਰਨ ਕਰਦਾ। ਮਾ ਭਗਤ ਜੀ ਕਹਿੰਦੇ ਸਾਡੀ ਨਿਗਾਹ 'ਚ ਤਾਂ ਭਾਈ ਉਹ ਬ੍ਰਾਹਮਣ ਹੈ। ਇੱਥੇ ਉਦਾਹਰਣ ਪੈਦਾ ਹੁੰਦੀ ਹੈ ਤੀਜੇ ਪਾਤਸ਼ਾਹ ਜੀ ਦੇ ਸ਼ਲੋਕ ਦੀ। ਉੱਥੇ ਵੀ ਮਹਾਰਾਜ ਜੀ ਬਚਨ ਕਰਦੇ ਨੇ, ਬ੍ਰਹਮ ਬਿੰਦੇ ਸੋ ਬ੍ਰਹਮ ਭਗਤ ਭਗਤ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਬਚਨ ਹਨ, ਬ੍ਰਹਮ ਵਿੰਦੇ ਸੋ ਬ੍ਰਾਹਮਣ ਕਹੀਏ। ਇੱਥੇ ਵੀ ਉਹੀ ਅਰਥ ਬਣਦਾ, ਭਗਤ ਜੀ ਵੀ ਇਹੀ ਸਮਝਾ ਰਹੇ ਨੇ, ਕਹਿੰਦੇ ਜੋ ਬ੍ਰਹਮ ਦੇ ਨੇੜੇ ਹੁੰਦਾ ਹੈ, ਬ੍ਰਹਮ ਤੋਂ ਜਾਣੂ ਹੁੰਦਾ, ਉਹੀ ਬ੍ਰਾਹਮਣ ਹੁੰਦਾ, ਉਹੀ ਗਿਆਨੀ ਹੁੰਦਾ, ਗਿਆਨਵਾਨ। ਜਿਹੜਾ ਉਹਦੇ ਗਿਆਨ ਤੋਂ ਜਾਣੀ ਹੁੰਦਾ ਉਹਨੂੰ ਗਿਆਨੀ ਵੀ ਕਹਿ ਦਿੰਦੇ ਆ। ਪਹਿਲੋਂ ਸਮਿਆਂ 'ਚ ਬ੍ਰਾਹਮਣ ਕਹਿੰਦੇ ਸੀ ਕਿ ਬ੍ਰਹਮ ਤੋਂ ਜਾਣੂ ਹੈ, ਇਹ ਬ੍ਰਾਹਮਣ ਹੈ, ਪਰ ਆਮ ਲੋਕ ਜਿਹੜਾ ਉਹ ਆਮ ਸਰੀਰ ਨੂੰ ਬ੍ਰਾਹਮਣ ਸਮਝੀ ਜਾਂਦੇ ਹਨ। ਤੇ ਭਗਤ ਜੀ ਇਹਦਾ ਖੰਡਨ ਕਰਦੇ ਹਨ, ਕਹਿੰਦੇ ਭਾਵੇਂ ਕਿਸੇ ਵੀ ਮਾਂ ਦੇ ਪੇਟ ਚੋਂ ਕੋਈ ਪੈਦਾ ਹੋਇਆ, ਕਹਿੰਦੇ ਉਹ ਬ੍ਰਾਹਮਣ ਨਹੀਂ ਖਵਾ ਸਕਦਾ। ਜੇ ਬ੍ਰਾਹਮਣ ਦੇ ਘਰ ਪੁੱਤਰ ਪੈਦਾ ਹੋਇਆ ਹੈ, ਉਹ ਬ੍ਰਾਹਮਣ ਨਹੀਂ ਖਵਾ ਸਕਦਾ। ਭਗਤ ਜੀ ਕਹਿੰਦੇ ਜਿੰਨਾ ਚਿਰ ਉਹਦੇ ਚ ਬ੍ਰਹਮ ਵਾਲੇ ਗੁਣ ਨਹੀਂ ਆ, ਜਿੰਨਾ ਚਿਰ ਬ੍ਰਹਮ ਦੇ ਗੁਣਾਂ ਨੂੰ ਸਮਝਦਾ, ਬ੍ਰਹਮ ਤੋਂ ਜਾਣੂ ਨਹੀਂ ਹੈ, ਉਹ ਬ੍ਰਾਹਮਣ ਨਹੀਂ ਹੈ। ਭਾਵੇਂ ਦੁਨੀਆ ਸਮਝਦੀ ਹੈ ਕਿ ਬ੍ਰਾਹਮਣ ਦਾ ਪੁੱਤਰ ਬ੍ਰਾਹਮਣ ਹੈ, ਪਰ ਅਸੀਂ ਨਹੀਂ ਇਸ ਚੀਜ਼ ਨੂੰ ਕਹਿੰਦੇ। ਕਹਿੰਦੇ ਜਿਹੜਾ ਬ੍ਰਹਮ ਦੇ ਨੇੜੇ ਹੈ, ਬ੍ਰਹਮ ਤੋਂ ਜਾਣੂ ਹੈ, ਭਗਤ ਜੀ ਕਹਿੰਦੇ ਉਹੀ ਬ੍ਰਹਮ ਵਿਖਾ ਖਵਾਵਣ ਯੋਗ ਹੈ। ਉੱਥੇ ਤੀਜੇ ਪਾਤਸ਼ਾਹ ਜੀ ਵੀ ਕਹਿ ਰਹੇ ਹਨ, ਕਹਿੰਦੇ ਉਹੀ ਬ੍ਰਹਮ ਤੇ ਜਿਹੜਾ ਜਾਣੂ ਹੈ ਉਹੀ ਬ੍ਰਾਹਮਣ ਖਵਾ ਸਕਦਾ ਹੈ। ਗੌੜੀ ਕਬੀਰ ਜੀ ਅਗਲਾ ਸ਼ਬਦ ਭਗਤ ਜੀ ਪੈਦਾ ਬ੍ਰਹਮ ਅਗਲਾ ਸ਼ਬਦ ਭਗਤ ਜੀ ਸ਼ੁਰੂ ਕਰਦੇ ਹਨ ਸਤਵਾਂ। ਅੰਧਕਾਰ ਸੁਖ ਕਬੂ ਨਾ ਸੋਈਐ, ਰਾਜਾ ਰੰਕ ਦੋ ਮਿਲ ਰੋਈਐ। ਇਸ ਸ਼ਬਦ ਦੇ ਵਿੱਚ ਹੀ ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਅੰਧਕਾਰ ਦਾ ਜਿਹੜਾ ਅੰਧੇਰਾ ਹੈ, ਅੰਧਘੋਰਤਾ ਦਾ ਅੰਧੇਰਾ, ਅਗਿਆਨਤਾ ਦਾ ਅੰਧੇਰਾ ਜਿਹਨੂੰ ਕਹਿੰਦੇ ਹਨ, ਕਹਿੰਦੇ ਉਹਦੇ ਵਿੱਚ ਸੁੱਖ ਨਹੀਂ ਹੈ। ਅੰਧਕਾਰ ਸੁਖ ਕਬੂ ਨਾ ਸੋਈਐ, ਉਹਦੇ ਵਿੱਚ ਮਾਂ ਭਗਤ ਜੀ ਕਹਿੰਦੇ ਭਾਈ ਕੋਈ ਮਨੁੱਖ ਸੁਖੀ ਨਹੀਂ ਰਹਿ ਸਕਦਾ। ਜਿੰਨਾ ਚਿਰ ਅਸੀਂ ਅੰਧਕਾਰ ਵਿੱਚ ਫਸੇ, ਅੰਧ ਘੋਰ ਦੇ ਅੰਧੇਰੇ ਵਿੱਚ, ਓਨਾ ਚਿਰ ਭਗਤ ਜੀ ਕਹਿੰਦੇ ਕੋਈ ਸੁੱਖ ਨਹੀਂ। ਰਾਜਾ ਰੰਕ ਦੋ ਮਿਲ ਰੋਈਐ, ਭਾਵੇਂ ਕੋਈ ਰਾਜਾ ਹੈ ਭਾਵੇਂ ਕੋਈ ਭਿਖਾਰੀ ਹੈ। ਰਾਜਾ ਰੰਕ ਭਗਤ ਜੀ ਕਹਿੰਦੇ ਭਾਵੇਂ ਸ਼ਾਹੂਕਾਰ ਹੈ ਰਾਜਾ ਹੈ, ਭਾਵੇਂ ਕੋਈ ਗਰੀਬ ਹੈ ਭਿਖਾਰੀ ਹੈ, ਦੋ ਮਿਲ ਰੋਈਐ। ਭਗਤ ਜੀ ਕਹਿੰਦੇ ਦੋਵੇਂ ਹੀ ਇੱਕੋ ਬਰਾਬਰ ਹਨ। ਜਿੰਨਾ ਚਿਰ ਉਹਨਾਂ ਕੋਲ ਗਿਆਨ ਨਹੀਂ ਹੈ, ਸੋਝੀ ਨਹੀਂ ਹੈ, ਬ੍ਰਹਮ ਦਾ ਗਿਆਨ ਨਹੀਂ ਹੈ, ਦੋਵੇਂ ਇੱਕੋ ਬਰਾਬਰ ਹਨ, ਦੋਵਾਂ ਨੂੰ ਰੋਣਾ ਪਵੇਗਾ ਜ਼ਿੰਦਗੀ ਵਿੱਚ। ਜਿਉ ਪਾਵ ਪੈਰਾ ਰਸਨਾ ਰਾਮ ਨਾ ਕਹਿਬੋ, ਜਿਉ ਪੈ ਰਸਨਾ ਰਾਮ ਨਾ ਕਹਿਬੋ, ਉਪਜਤ ਬਿਨਸਤ ਰੋਵਤ ਰਹਿਬੋ। ਜਿੰਨਾ ਚਿਰ ਭਗਤ ਜੀ ਕਹਿੰਦੇ ਰਸਨਾ ਤੋਂ ਭਾਈ ਨਾਮ ਨੂੰ ਨਹੀਂ ਜਪਦੇ, ਨਾਮ ਨੂੰ ਨਹੀਂ ਉਚਰਦੇ, ਨਾਮ ਨਹੀਂ ਜਪਦੇ ਰਸਨਾ ਰਾਹੀਂ, ਭਗਤ ਜੀ ਜਵਾਬ ਦੇ ਰਹੇ ਹਨ, ਜਿਉ ਪੈ ਰਸਨਾ ਰਾਮ ਨਾ ਕਹਿਬੋ, ਉਪਜਤ ਬਿਨਸਤ ਰੋਵਤ ਰਹਿਬੋ। ਕਹਿੰਦੇ ਫਿਰ ਜੰਮਦੇ ਮਰਦੇ ਰਹੋਗੇ।
ਕਬੀਰ ਸਾਹਿਬ ਜੀ ਕਹਿੰਦੇ ਫਿਰ ਜੰਮਣ ਮਰਨ ਬਣਿਆ ਰਹੇਗਾ ਜੇ ਰਾਮ ਨਹੀਂ ਕਿਹਾ, ਜੇ ਜਿਹਬਾ ਰਹੀ ਰਾਮ ਰਮੇ ਹੋਏ ਪਰਮੇਸ਼ਰ ਨੂੰ ਧਿਆਇਆ ਨਹੀਂ, ਬੰਦਗੀ ਨਹੀਂ ਕੀਤੀ, ਸਿਮਰਿਆ ਨਹੀਂ। ਉਪਜਪ ਬਿਨਸਤ, ਕਹਿੰਦੇ ਉਪਜਦੇ ਜੰਮਦੇ ਮਰਦੇ ਰਹੋਗੇ। ਕਹਿੰਦੇ ਇਸ ਰੋਣੇ ਦੇ ਵਿੱਚ ਹੀ ਆਤਮਾ ਜਿਹੜੀ ਆ ਦੁੱਖ ਭੋਗੇਗੀ। ਰੋਵਤ ਰਹਿਬੋ, ਕਹਿੰਦੇ ਸਦਾ ਹੀ ਇਹ ਰੋਣਾ ਬਣਿਆ ਰਹੇਗਾ, ਜੰਮ ਕੇ ਜੰਮ ਜਾਵਾਂਗੇ ਫਿਰ ਮਰ ਜਾਵਾਂਗੇ, ਜੰਮਣ ਮਰਨ ਵਿੱਚ ਭਾਵ ਜੀਵ ਪਿਆ ਰਹਿੰਦਾ ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਜਸ ਦੇਖੀਏ ਤਰਵਰ ਕੀ ਛਾਇਆ, ਪ੍ਰਾਨ ਗਏ ਕੋ ਕਾਕੀ ਮਾਇਆ। ਭਗਤ ਜੀ ਕਹਿੰਦੇ ਜਿਵੇਂ ਤਰਵਰ ਦੀ ਛਾਇਆ ਜਿਹੜੀ ਆ ਇੱਕ ਜਗ੍ਹਾ ਤੇ ਥੋੜਾ ਟਿਕਦੀ ਹੈ। ਜਸ ਦੇਖੀਏ ਤਰਵਰ ਕੀ ਛਾਇਆ, ਕਹਿੰਦੇ ਇੱਕ ਛਾਂ ਜਿਹੜੀ ਉਹ ਇੱਕ ਜਗ੍ਹਾ ਤੇ ਨਹੀਂ ਰਹਿੰਦੀ। ਬਿਰਛ ਹੋਏ ਕੋਈ, ਬਿਰਛ ਦੀ ਛਾਂ ਕਿਤੇ ਇੱਕ ਜਗ੍ਹਾ ਤੇ ਟਿਕਦੀ ਹੈ? ਜਿਵੇਂ ਜਿਵੇਂ ਧੁੱਪ ਜਾਂਦੀ ਹੈ ਅੱਗੇ ਅੱਗੇ ਵਧੀ ਜਾਂਦੀ ਹੈ, ਉਹਦਾ ਪਰਛਾਵਾਂ ਜਿਹੜਾ ਚੇਂਜ ਹੁੰਦਾ ਹੈ। ਕਹਿੰਦੇ ਇਸੇ ਤਰ੍ਹਾਂ ਹੀ ਮਾਇਆ ਹੈ। ਕਹਿੰਦੇ ਮਾਇਆ ਵੀ ਇੱਕ ਛਾਇਆ ਦੀ ਤਰ੍ਹਾਂ ਹੈ, ਇਹ ਵੀ ਕਿਸੇ ਕੋਲ ਟਿਕਦੀ ਨਹੀਂ, ਸਥਿਰ ਨਹੀਂ ਰਹਿੰਦੀ। ਇਹ ਵੀ ਇੱਕ ਧੁੱਪ ਛਾਂ ਦੀ ਤਰ੍ਹਾਂ ਹੈ। ਜਿਵੇਂ ਬਿਰਛ ਦੀ ਛਾਇਆ ਇੱਕ ਜਗ੍ਹਾ ਤੇ ਨਹੀਂ ਰਹਿੰਦੀ, ਉਵੇਂ ਇਹ ਵੀ ਨਹੀਂ ਰਹਿੰਦੀ। ਪ੍ਰਾਣ ਗਏ ਗੋ ਕਾਕੀ ਮਾਇਆ। ਫਿਰ ਉਦਾਹਰਣ ਦਿੰਦੇ ਹਨ ਭਗਤ ਜੀ, ਕਹਿੰਦੇ ਜਦੋਂ ਪ੍ਰਾਣ ਛੁੱਟਦੇ ਹਨ ਸਾਡੇ, ਜੇ ਮਾਇਆ ਸੱਚੀ ਹੋਵੇ, ਜੇ ਮਾਇਆ ਸੱਚਾ ਧਨ ਹੋਵੇ, ਫਿਰ ਪ੍ਰਾਣਾ ਛੁੱਟਣ ਤੇ ਵੀ ਨਾਲ ਰਹੇ। ਕਹਿੰਦੇ ਭਾਈ ਜਦੋਂ ਪ੍ਰਾਣ ਛੱਡਦੇ ਆ, ਸਰੀਰ ਛੱਡਦੇ ਆ, ਉਹੀ ਮਾਇਆ ਜਿਹੜੀ ਹੈ ਉਹ ਦੂਜਿਆਂ ਦੀ ਬਣ ਜਾਂਦੀ ਹੈ। ਜਿਹੜੀ ਮਾਇਆ ਸਾਡੇ ਕੋਲ ਸੀ, ਜਦੋਂ ਅਸੀਂ ਜਾਵਾਂਗੇ, ਸਰੀਰ ਤਿਆਗਾਂਗੇ, ਸਰੀਰ ਤੋਂ ਮਰਾਂਗੇ, ਤੇ ਉਹ ਮਾਇਆ ਫਿਰ ਦੂਜੇ ਦੀ ਬਣ ਜਾਂਦੀ। ਇਹਨਾਂ ਧੀਆਂ ਪੁੱਤਰ ਸਾਂਭ ਲੈਂਦੇ ਹਨ, ਸਾਡੀ ਆਤਮਾ ਦੇ ਨਾਲ ਥੋੜਾ ਜਾਂਦੀ ਉਹ ਮਾਇਆ, ਉਹ ਸਰੀਰ ਤੱਕ ਹੀ ਸਹਿਮਤ ਹੁੰਦੀ ਹੈ। ਭਗਤ ਜੀ ਕਹਿੰਦੇ ਪ੍ਰਾਣ ਛੁੱਟੇ ਗਉ ਕਾਕੀ ਮਾਇਆ, ਕਹਿੰਦੇ ਫਿਰ ਉਹ ਆਪਣੀ ਪਰਾਈ ਹੋ ਜਾਂਦੀ ਹੈ, ਦੂਜਿਆਂ ਦੀ ਬਣ ਜਾਂਦੀ ਹੈ। ਜਸ ਜੰਤੀ ਮੈਂ ਜੀਉ ਸਮਾਨਾ, ਹੋਏ ਮਰਮ ਕੋਕਾ ਕਰ ਜਾਣਾ। ਕਹਿੰਦੇ ਇਸ ਤਰ੍ਹਾਂ ਮਹਾਰਾਜ ਜੀ ਕਹਿੰਦੇ ਜੀ ਆਤਮਾ ਹਿਰਦੇ ਵਿੱਚ ਅੰਦਰ ਰੱਖੀ ਹੋਈ ਹੈ ਮਹਾਰਾਜ ਨੇ, ਉਹਦਾ ਜਸ ਗਾਣ ਦੇ ਨਾਲ ਕਹਿੰਦੇ ਇਹ ਜੀ ਆਤਮਾ ਤਰ ਜਾਂਦੀ ਹੈ। ਹੋਏ ਮਰਮ ਕੋਕਾ ਕਰ ਜਾਣਾ। ਭਗਤ ਜੀ ਕਹਿੰਦੇ ਬਚਨ ਕਰਦੇ ਹਨ ਅਗਲੀ ਪੰਕਤੀ ਵਿੱਚ, ਹੰਸਾ ਸਰਵਰ ਕਾਲ ਸਰੀਰ। ਜਿਵੇਂ ਹੰਸ ਜਿਹੜੇ ਹਨ ਭਗਤ ਜੀ ਕਹਿੰਦੇ ਉਹ ਸਰਵਰ ਤੋਂ ਉੱਡਦੇ ਨਹੀਂ, ਉੱਥੇ ਹੀ ਉਡਾਰੀਆਂ ਮਾਰਦੇ ਹਨ। ਹੰਸ ਜਿਹੜੇ ਹਨ ਉਹ ਸਰਵਰ ਜਿਹੜਾ ਹੁੰਦਾ ਨਾ ਤਲਾਬ, ਸਮੁੰਦਰ ਹੁੰਦਾ ਤਲਾਬ, ਉਹਦੇ ਨੇੜੇ ਹੀ ਰਹਿੰਦੇ ਹਨ, ਦੂਰ ਨਹੀਂ ਜਾਂਦੇ। ਉੱਥੋਂ ਦੀ ਉਡਾਰੀਆਂ ਮਾਰ ਕੇ ਫਿਰ ਉੱਥੇ ਆਣ ਕੇ ਬਹਿ ਜਾਂਦੇ ਹਨ। ਕਹਿੰਦੇ ਇਸੇ ਤਰ੍ਹਾਂ ਕਾਲ ਹੈ, ਉਹ ਸਰੀਰ ਦੇ ਨੇੜੇ ਰਹਿੰਦਾ। ਭਗਤ ਜੀ ਕਹਿੰਦੇ ਹੰਸਰ ਸਰਵਰ ਕਾਲ ਸਰੀਰ, ਕਹਿੰਦੇ ਸਾਨੂੰ ਜਾਪਦੀ ਕਿ ਸਾਡੀ ਮੌਤ ਨਹੀਂ ਹੈ, ਸਾਡੀ ਮੌਤ ਨਹੀਂ ਆਉਣੀ, ਅਸੀਂ ਭੁੱਲ ਜਾਂਦੇ ਹਾਂ।
ਸਰੀਰ ਪਾ ਕੇ ਅਸੀਂ ਮੌਤ ਨੂੰ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ। ਸੱਚ ਜਾਪਦਾ ਜੀਵਨ ਕੀ ਸਦਾ ਸਥਿਰ ਰਹਿਣਾ, ਕਿਹੜਾ ਮਰਨਾ। ਕਹਿੰਦੇ ਪਰ ਹੰਸਾਂ ਦੀ ਉਡਾਰੀ ਦੀ ਤਰ੍ਹਾਂ ਮੌਤ ਹੈ, ਜਿਵੇਂ ਹੰਸ ਸਾਗਰ ਤੇ ਉੱਡੀ ਜਾਂਦੇ ਹਨ, ਉੱਥੇ ਹੀ ਵਹੀ ਜਾਂਦੇ ਹਨ। ਕਹਿੰਦੇ ਐਵੇਂ ਮੌਤ ਸਿਰ ਤੇ ਮੰਡਰਾਂਦੀ ਹੈ, ਉਡਾਰੀਆਂ ਮਾਰਦੀ ਰਹਿੰਦੀ ਹੈ, ਉੱਥੇ ਸਿਰ ਤੇ ਬੈਠੀ ਰਹਿੰਦੀ ਹੈ। ਕਦੋਂ ਇਹ ਮਨੁੱਖ ਦਾ ਕਾਲ ਆਏ, ਮੌਤ ਕਹਿੰਦੀ ਹੈ ਕਦੋਂ ਇਹਦੀ ਜਾਨ ਕੱਢ ਲਵਾਂ। ਰਾਮ ਰਸਾਇਣ ਪੀਓ ਰੇ ਕਬੀਰ। ਅਖੀਰਲੀ ਤੁਕ ਵਿੱਚ ਭਗਤ ਜੀ ਕਹਿੰਦੇ, ਭਗਤ ਕਹਿੰਦੇ ਸੱਚਾ ਰਸ ਕਿਹੜਾ ਹੈ? ਰਾਮ ਰਸਾਇਣ। ਕਹਿੰਦੇ ਰਾਮੇ ਹੋਏ ਰਾਮ ਦਾ ਰਸ ਲੈਣਾ ਕਰੀਏ, ਇਹ ਬ੍ਰਹਮ ਰਸ ਹੈ, ਇਹਨੂੰ ਪੀਣਾ ਕਰੀਏ, ਜਿਹਦੇ ਨਾਲ ਮੌਤ ਦਾ ਡਰ, ਕਾਲ ਦਾ ਡਰ ਲਹਿ ਜਾਵੇਗਾ, ਖਤਮ ਹੋ ਜਾਵੇਗਾ। ਅਸੀਂ ਇਸ ਸਾਗਰ ਤੋਂ, ਸੰਸਾਰ ਤੋਂ ਭਾਈ ਤਰ ਜਾਵਾਂਗੇ। ਆਤਮਾ ਜਿਹੜੀ ਹੈ ਉਹ ਜੰਮਣ ਮਰਨ ਤੋਂ ਰਹਿਤ ਹੋ ਜਾਵੇਗੀ। ਇਹ ਭਗਤ ਜੀ ਇਹ ਸ਼ਬਦਾਂ ਦੇ ਵਿੱਚ ਬਚਨ ਕਰਦੇ ਹਨ। ਦੋ ਸ਼ਬਦਾਂ ਇੱਥੇ ਸੰਪੂਰਨ ਹੁੰਦੇ ਹਨ। ਸਦਾ ਹੀ ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਏ, ਬਾਣੀ ਸੁਣ ਕੇ, ਵਿਚਾਰ ਸੁਣ ਕੇ ਜੀਵਨ ਸਫਲ ਕਰੀਏ। ਬਾਣੀ ਵਿਚਾਰ ਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।